ਕਹਿੰਦੇ ਪਾਤਸ਼ਾਹ ਕਹਿੰਦੇ, ਭਲੀ ਸੁਹਾਵੀ ਛਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਵੱਡੇ ਵੱਡੇ ਮਹਿਲ ਹੋਣ, ਧਨ ਦੌਲਤ ਖੁੱਲ੍ਹਾ ਹੋਵੇ, ਪਰ ਜਦੋਂ ਕਿਤੇ ਲੋੜ ਪੈ ਜਾਏ ਸਮਾਜ ਨੂੰ, ਕਿਸੇ ਗਰੀਬ ਨੂੰ, ਕਿਸੇ ਗਵਾਂਢੀ ਨੂੰ, ਉਦੋਂ ਬੰਦਾ ਚੁੱਪ ਕਰ ਜਾਏ। ਪਾਤਸ਼ਾਹ ਕਹਿੰਦੇ ਉਸ ਮਾਇਆ ਨੂੰ, ਉਸ ਮਹਿਲ ਨੂੰ ਕਹਿੰਦੇ ਅੱਗ ਲਾ ਕੇ ਸਾੜ ਦਿਓ। ਬਾਣੀ ਦਾ ਫੈਸਲਾ ਜੀ। ਪਾਤਸ਼ਾਹ ਕਹਿੰਦੇ ਭਲੀ ਸੁਹਾਵੀ ਛਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ। ਉਹ ਕਿਸੇ ਕੰਮ ਨਹੀਂ ਹੈਗੇ ਮਹਿਲ ਮਾੜੀਆਂ, ਪਰ ਧੰਨ ਹੈ ਕੁੰਮਾ ਮਾਸ਼ਕੀ। ਰਾਤ ਕਟਾਈ ਹੈ ਜੀ ਪਿਆਰੇ ਬੱਚਿਓ, ਲੱਲਾ, ਹਾਂਜੀ ਹਾਂ, ਲੱਲਾ ਲక్ష్ਮੀ ਬਾਈ। ਕਹਿੰਦੇ ਉਹਨਾਂ ਨੂੰ ਅੰਦਰ ਠਹਿਰਾ ਕੇ ਕੁੰਮਾ ਮਾਸ਼ਕੀ।